ਸਾਹਿਬ, ਇੱਕ ਪਿਛਲੀ ਸਰਕਾਰ ਨੇ, ਤੁਹਾਨੂੰ ਵੀ ਪਤਾ ਵੀ ਕੋਈ ਖਾਸ ਕੰਮ ਨਹੀਂ ਕੀਤਾ, ਉਹਦੇ ਲਈ ਤੁਸੀਂ ਉਹਦਾ ਲਾਹਾ ਲੈ ਰਹੇ ਹੋ? ਅਕਾਲੀ ਦਲ ਕੀ ਲਾਹਾ ਲੈ ਰਹੀ ਹੈ ਇਸ ਗੱਲ ਦਾ?
ਨਹੀਂ, ਅਸੀਂ ਉਹਨਾਂ ਦੀ ਨਾਕਾਮੀ ਦਾ ਲਾਹਾ ਨਹੀਂ ਲੈ ਰਹੇ। ਅਸੀਂ ਲੋਕਾਂ ਦੇ ਵਿੱਚ ਜਿਹੜੇ 10 ਸਾਲ ਸਾਡੀ ਸਰਕਾਰ ਰਹੀ, ਜਿਹੜੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੀ ਅਗਵਾਈ ਦੇ ਵਿੱਚ ਜਿਹੜੀ ਪੰਜਾਬ ਦੀ ਸੇਵਾ ਕੀਤੀ ਲੋਕਾਂ ਦੀ, ਉਹ 10 ਸਾਲਾਂ ਦੇ ਦੌਰਾਨ ਅਸੀਂ ਉਹ ਲੋਕ ਆਪ ਤੁਲਨਾ ਕਰ ਰਹੇ ਨੇ ਵੀ ਆਹ 10 ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਕੀ ਹੋਇਆ। ਲੋਕ ਆਪ ਕਹਿ ਰਹੇ ਨੇ ਵੀ ਸ਼੍ਰੋਮਣੀ ਅਕਾਲੀ ਦਲ ਨੇ ਜੋ ਕੀਤਾ, ਨਾ ਕਾਂਗਰਸ ਨੇ ਕੀਤਾ, ਨਾ ਇਹਨਾਂ ਜਿਹੜੇ ਸੀ ਡਰਾਮੇਬਾਜ਼ ਇਹਨਾਂ ਨੇ ਕੀਤਾ, ਕਿਉਂਕਿ 5 ਸਾਲ ਕਾਂਗਰਸ ਨੇ ਵੀ ਐਵੇਂ ਲੰਘਾਏ, ਕੋਈ ਲੋਕਾਂ 'ਚ ਨਹੀਂ ਗਏ, ਕੋਈ ਲੋਕਾਂ ਦੀ ਸੇਵਾ ਨਹੀਂ ਕੀਤੀ, ਕੋਈ ਪੰਜਾਬ ਦੀ ਡਿਵੈਲਪਮੈਂਟ ਨਹੀਂ ਹੋਈ। ਜਿਹੜੇ 3.5 ਸਾਲ ਇਹਨਾਂ ਨੇ ਵੀ ਸਿਰਫ ਡਰਾਮੇ ਕਰਦਿਆਂ ਨੇ ਪੰਜਾਬ ਦੇ ਵਿੱਚ ਲੰਘਾਤੇ। ਤੁਸੀਂ ਆਪ ਦੇਖ ਲਓ, ਤੁਸੀਂ ਮੀਡੀਆ ਦੇ ਨਾਲ ਸੰਬੰਧਿਤ ਹੋ, ਜਿਹੜੇ ਮੀਡੀਆ ਦੇ ਤੁਹਾਡੇ ਲੋਕ ਨੇ, ਕਿੰਨੇ ਧੱਕੇ ਹੋ ਰਹੇ ਨੇ। ਜਿਹੜੇ ਸੋਸ਼ਲ ਮੀਡੀਆ ਚਲਾਉਣੇ, ਜਿਵੇਂ ਤੁਸੀਂ ਲੋਕ ਆਪਣੇ ਚੈਨਲ ਚਲਾਉਣੇ ਹੋ, ਉਹ ਜੇ ਕੋਈ ਆਪਦੀ ਗੱਲ ਕਰਦਾ, ਜੇ ਕੋਈ ਲੋਕਾਂ ਦੀ ਆਵਾਜ਼ ਦੀ ਗੱਲ ਕਰਦਾ, ਉਹਨਾਂ ਦੇ ਚੱਕ ਕੇ ਪਰਚੇ ਦੇ ਦਿੰਦੇ ਨੇ। ਤੁਹਾਡੇ ਸਾਹਮਣੇ ਐਗਜ਼ਾਮਪਲਸ ਨੇ। ਇਸ ਕਰਕੇ ਪੰਜਾਬ ਦੇ ਲੋਕ ਇਹ ਚਾਹੁੰਦੇ ਨੇ ਵੀ ਸ਼੍ਰੋਮਣੀ ਅਕਾਲੀ ਦਲ ਆਵੇ, ਕਿਉਂਕਿ ਹੁਣ ਪੰਜਾਬ ਦੇ ਵਿੱਚ ਕੋਈ ਕਾਨੂੰਨ ਵਿਵਸਥਾ ਨਾਂ ਦੀ ਚੀਜ਼ ਨਹੀਂ। ਰੋਜ਼ ਕਤਲੋਗਾਰਤ ਹੋ ਰਹੇ ਨੇ, ਰੋਜ਼ ਲੋਕਾਂ ਨਾਲ ਧੱਕਾ ਹੋ ਰਿਹਾ। ਪੰਜਾਬ ਦੇ ਵਿੱਚ ਤੁਸੀਂ ਦੇਖ ਲਓ ਸੜਕਾਂ ਦਾ ਕਿੰਨਾ ਬੁਰਾ ਹਾਲ ਆ। ਆਪਾਂ ਜੇ ਬਾਹਰ ਨਾ ਜਾਈਏ, ਆਪਣੇ ਹਲਕੇ ਦੀ ਗੱਲ ਕਰੀਏ, ਤੁਸੀਂ ਕਿਤੇ ਇਮਾਨਦਾਰੀ ਨਾਲ ਸਾਡੇ ਹਲਕਾ ਵਿਧਾਇਕ ਦੇ ਜਿਹੜਾ ਪਿੰਡ ਆ, ਉਹਦੀ ਫਿਰਨੀ ਤੋਂ ਦੀ ਆ ਹੁਣ ਬਰਸਾਤ ਪਏ ਚ ਗੇੜਾ ਦੇ ਕੇ ਦਿਖਾ ਦਿਓ, ਜੇ ਤੁਹਾਡਾ ਮੋਟਰਸਾਈਕਲ ਅੱਗੇ ਲੰਘ ਗਿਆ ਮੈਨੂੰ ਕਹਿ ਦਿਓ। ਕਿਉਂਕਿ ਜਿਹੜੇ ਲੋਕ ਆਪਦੇ ਪਿੰਡ ਦਾ ਵਿਕਾਸ ਨਹੀਂ ਕਰ ਸਕਦੇ, ਉਹ ਹਲਕੇ ਦਾ ਕੀ ਵਿਕਾਸ ਕਰਨਗੇ? ਜਿਹੜੇ MLA ਨੇ, ਜਿਹੜੇ ਮਿਨਿਸਟਰ ਨੇ, ਉਹ ਕੀ ਪੰਜਾਬ ਦਾ ਵਿਕਾਸ ਕਰਨਗੇ? ਉਹਨਾਂ ਦਾ ਵਿਜ਼ਨ ਹੀ ਕੋਈ ਨਹੀਂ ਹੈ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਲੋਕ ਚਾਹ ਰਹੇ ਨੇ।
ਇੱਕ ਸਰ, ਤੁਸੀਂ ਪੰਜਾਬ ਪੱਧਰ ਦੇ ਮਤਲਬ ਹਲਕਾ ਭਦੌੜ ਤੋਂ ਨੁਮਾਇੰਦਗੀ ਕਰ ਰਹੇ ਹੋ, ਪੰਜਾਬ ਪੱਧਰ ਦੇ ਕੈਂਡੀਡੇਟ ਹੋ, ਤੇ ਕੀ ਫਿਊਚਰ ਦੇ ਵਿੱਚ ਬੀਜੇਪੀ ਨਾਲ ਤੁਹਾਡਾ ਅਲਾਇੰਸ ਹੋ ਸਕਦਾ?
ਦੇਖੋ, ਇਹ ਜਿਹੜੀ ਬੀਜੇਪੀ ਨਾਲ ਅਲਾਇੰਸ ਦੀ ਗੱਲ ਆ, ਇਹ ਮੇਰੇ ਪਰਵਿਊ ਤੋਂ ਬਾਹਰ ਆ। ਮੇਰੇ ਨਾਲ ਵਰਕਿੰਗ ਕਮੇਟੀ ਮੈਂਬਰ ਸਾਡੇ ਖੜੇ ਨੇ ਜੈਲਦਾਰ ਸਾਹਿਬ, ਇਹ ਸਾਡੇ ਪਰਵਿਊ ਤੋਂ ਬਾਹਰ ਆ। ਇਹ ਕੋਰ ਕਮੇਟੀ ਨੇ, ਪਾਰਟੀ ਨੇ ਫੈਸਲਾ ਲੈਣਾ ਵੀ ਕੋਰ ਕਮੇਟੀ ਫੈਸਲਾ ਕੀ ਲੈਂਦੀ ਹੈ। ਕੋਰ ਕਮੇਟੀ ਜੋ ਫੈਸਲਾ ਲਊਗੀ, ਕਿਉਂਕਿ ਉਹ ਤਾਂ ਉਹਨਾਂ ਦੇ ਪਰਵਿਊ 'ਚ ਹੈ, ਵਰਕਿੰਗ ਕਮੇਟੀ ਦੇ ਪਰਵਿਊ 'ਚ ਨਹੀਂ ਹੈ। ਇਸ ਕਰਕੇ ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ, ਬੀਜੇਪੀ ਨਾਲ ਸਾਡਾ ਅਲਾਇੰਸ ਹੋ ਸਕਦਾ, ਨਹੀਂ ਹੋ ਸਕਦਾ, ਕੋਰ ਕਮੇਟੀ ਨੇ ਡਿਸਾਈਡ ਕਰਨਾ। Thank you sir.